ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੱਚੇ ਸਾਥੀ, ਗੁਰੂ ਘਰ ਦੇ ਪਹਿਲੇ ਰਬਾਬੀ ਕੀਰਤਨੀਏ, ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਦਾ 567ਵੇਂ ਜਨਮ ਦਿਹਾੜੇ ਮੌਕੇ ਤੇ ਸ਼ਹੀਦ ਭਗਤ ਸਿੰਘ park, Calcutta mill road, model town, ਮੰਡੀ ਗੋਬਿੰਦਗੜ੍ਹ ਵਿਖੇ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਮਹਾਨ ਕਥਾ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਰਜਿੰਦਰ ਸਿੰਘ ਬਿੱਟੂ ਨੇ ਕਿਹਾ ਕਿ ਇਸ ਸਮਾਗਮ ਮੌਕੇ ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਪਾਠ ਉਪਰੰਤ ਕਥਾ ਕੀਰਤਨ ਦਰਬਾਰ ਕਰਵਾਇਆ ਗਿਆ। ਕਿਹਾ ਕਿ ਭਾਈ ਸੁਰਜੀਤ ਸਿੰਘ ਜੀ ਘਣੌਰਕੀ ਵਾਲੇ, ਭਾਈ ਜਗਜੀਤ ਸਿੰਘ ਕੋਮਲ ਹਜੂਰੀ ਰਾਗੀ ਦਰਬਾਰ ਸਾਹਿਬ ਵੱਲੋਂ ਭਾਈ ਮਰਦਾਨਾ ਜੀ ਦਾ ਇਤਿਹਾਸ ਦੱਸ ਗੁਰਬਾਣੀ ਨਾਲ ਜੋੜਿਆ ਗਿਆ। ਹੋਰ ਅੱਗੇ ਕੀ ਕਿਹਾ, ਆਓ ਸੁਣਦੇ ਹਾਂ ਪੱਤਰਕਾਰ ਸਵਰਨਜੀਤ ਗਰਚਾ ਦੀ ਇੱਕ ਰਿਪੋਰਟ।
ਆਏ, ਜਦੋਂ ਤੁਰੇ ਤਾਂ ਨੇਤਰਾਂ ਚੋਂ ਮਰਦਾਨਾ ਜੀ ਦੇ ਜਲ ਆ ਗਿਆ। ਮਹਾਰਾਜ ਕਹਿੰਦੇ, ਚਿੰਤਾ ਨਾ ਕਰ, ਤੂੰ ਸਾਡਾ, ਅਸੀਂ ਤੇਰੇ ਹਾਂ, ਤੈਨੂੰ ਜਲਦੀ ਹੀ ਬੁਲਾ ਲਵਾਂਗੇ। ਫਿਰ ਮਰਦਾਨਾ ਜੀ ਨੂੰ ਬੁਲਾਇਆ। ਲੋਕ ਬੜੀਆਂ ਟਿਚਰਾਂ ਕਰਦੇ ਸੀ, ਇੱਥੋਂ ਤੱਕ ਕੀਰਤਨ ਦੀ ਅੰਦਰ ਕਾਸ਼ਿਸ਼ ਸੀ, ਖਿੱਚ ਸੀ। ਕਹਿੰਦੇ, ਰਬਾਬ ਲੈ ਆਓ ਕਿਤੋਂ। ਭਾਈ ਮਰਦਾਨਾ ਜੀ ਰਬਾਬ ਲੈਣ ਗਏ। ਲੋਕਾਂ ਨੇ, ਇੱਥੋਂ ਤੱਕ ਸੰਸਾਰ ਦੇ ਲੋਕਾਂ ਨੇ ਕਹਿ ਦਿੱਤਾ, ਕਹਿੰਦੇ ਕੁਰਾਹੀਏ ਦਾ ਡੂਮ ਆ ਗਿਆ। ਗੁਰੂ ਨਾਨਕ ਨੂੰ ਕੁਰਾਹੀਆ ਕਹਿੰਦੇ ਸੀ ਲੋਕ। ਇਹ ਲੋਕਾਂ ਨੇ ਕਿਸੇ ਨੂੰ ਬਖਸ਼ਿਆ ਨਹੀਂ। ਇਹ ਸੰਸਾਰ ਦੇ ਲੋਕਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ। ਜੇ ਤੁਸੀਂ ਕਹੋਗੇ ਸਾਰੇ ਲੋਕਾਂ ਨੂੰ ਖੁਸ਼ ਕਰ ਲਵਾਂਗੇ, ਨਹੀਂ।
ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਮਿੱਤਰ, ਪਰਮ ਸੇਵਕ ਤੇ ਜਿਨ੍ਹਾਂ ਨੇ ਮੈਂ ਸਮਝਦਾ 54 ਸਾਲ, ਜਿਹੜੀ ਅੱਧੀ ਸਦੀ ਤੋਂ ਵੱਧ ਦਾ ਲੰਬਾ ਸਮਾਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਨਾਲ ਉਹਨਾਂ ਦੇ ਸਾਥ ਨਿਭਾਇਆ, ਧੰਨ ਧੰਨ ਭਾਈ ਮਰਦਾਨਾ ਜੀ ਦਾ ਅੱਜ 567ਵਾਂ ਜਿਹੜਾ ਜਨਮ ਦਿਵਸ ਅਸੀਂ ਆਪਣੇ ਮਨਾਇਆ ਇੱਥੇ ਮੰਡੀ ਗੋਬਿੰਦਗੜ੍ਹ। ਇਹ ਵੀ ਸਾਡੇ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਵਸਾਈ ਹੋਈ ਨਗਰੀ ਆ, ਸ਼ਹੀਦਾਂ ਦੀ ਧਰਤੀ ਆ ਫਤਿਹਗੜ੍ਹ ਸਾਹਿਬ। ਸੋ ਦਾਸ ਨੂੰ ਬਤੌਰੇ ਮੁੱਖ ਸੇਵਾਦਾਰ ਇਹ ਮੈਂ ਸਮਝਦਾ ਸੁਭਾਗ ਪ੍ਰਾਪਤ ਹੋਣ ਜਾ ਰਿਹਾ। ਸਾਡੀ ਸੁਸਾਇਟੀ ਦੇ ਜਿਹੜੇ ਚੇਅਰਮੈਨ ਨੇ ਜਨਾਬ ਮੁਹੰਮਦ ਸਦੀਕ ਜੀ ਸਾਹਿਬ, ਸਾਬਕਾ ਐਮਪੀ, ਉਹ ਵੀ ਆ ਕੇ ਗਏ ਨੇ। ਸਾਡੇ ਸੀਨੀਅਰ ਮੀਤ ਪ੍ਰਧਾਨ ਜੀਤ ਖਾਨ ਗੋਰੀਆ ਜੀ, ਸਾਡੇ ਜਨਰਲ ਸਕੱਤਰ ਸਰਦਾਰਾ ਸਿੰਘ ਜੀ, ਸਾਡੇ ਦੂਸਰੇ ਆਪਣੇ ਤਰਸੇਮ ਸਿੰਘ ਜੀ ਜੋ ਸਾਡੇ ਖਜ਼ਾਨਚੀ ਨੇ, ਸਾਡੇ ਸੈਕਟਰੀ ਅਮਰੀਕ ਸਿੰਘ ਜੀ ਧਵਲਾਣ, ਸਾਡੇ ਨਾਲ ਉਹਨਾਂ ਦੇ ਆਪਣੇ ਜਸਵੰਤ ਸਿੰਘ ਜੀ, ਸਰਦਾਰ ਕਮਲਜੀਤ ਸਿੰਘ ਜੀ ਡਾਂਗੀ ਸਾਹਿਬ, ਮੇਰੇ ਆਪਣੇ ਆਪਣੇ ਕੁੜਮ ਸਾਹਿਬ ਆਏ ਨੇ ਸ਼ੌਕਤ ਅਲੀ ਦੀਵਾਨਾ ਜੀ ਪਟਿਆਲੇ ਤੋਂ, ਵੀ ਸਾਡੇ ਨਾਲ ਪੁਰਾਣੇ ਸਾਡੇ ਸੰਸਥਾ ਨਾਲ ਜੁੜੇ ਹੋਏ ਨੇ, ਤੇ ਸਰਦਾਰ ਭੁਪਿੰਦਰ ਸਿੰਘ ਜੀ ਜੋ ਕਿ ਸਾਡੇ ਇਸ ਸੰਸਥਾ ਦੇ ਮੁੱਖ ਸਲਾਹਕਾਰ ਨੇ, ਤੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਬੰਟੀ ਕਢਾਣੀ ਜੀ ਆਪਣੇ ਜੋ ਕਿ ਆਪਣੇ ਲੁਧਿਆਣੇ ਤੋਂ ਪ੍ਰਧਾਨ ਨੇ, ਰੰਗਾ ਸਾਈਂ ਸਾਡੇ ਅਸੀਂ ਅੰਮ੍ਰਿਤਸਰ ਤੋਂ ਦਿਹਾਤੀ ਤੋਂ, ਤੇ ਪੰਮਾ ਜੀ ਜਿਹੜੇ ਸਾਡੇ ਕਿ ਸ਼ਹਿਰੀ ਅੰਮ੍ਰਿਤਸਰ ਦੇ, ਅਤੇ ਵਿਜੇ ਆਲਮ ਜੀ ਸਾਡੇ ਹੁਸ਼ਿਆਰਪੁਰ ਤੋਂ, ਤੇ ਇੱਕ ਸਾਡੇ ਸਾਈਂ ਜੀ ਆਪਣੇ ਆਏ ਹੋਏ ਨੇ, ਸਾਹਿਬ ਜੀ ਸਾਡੇ ਫਿਰੋਜ਼ਪੁਰ ਤੋਂ, ਇਹ ਵੀ ਅਸੀਂ ਇਹਨੂੰ ਪ੍ਰਧਾਨ ਲਾਇਆ। ਤੇ ਸਾਡੇ ਹੋਰ ਵੀ ਸੰਸਥਾ ਜਿਹੜੀ ਸਾਡੀ ਜੁੜੀ ਹੋਈ ਹੈ ਸੰਸਥਾ ਸਾਡੇ ਬਹੁਤ।
ਸਾਈਂ ਰੰਗਾ ਜੀ ਨੂੰ ਵੀ।
ਤੁਸੀਂ ਦੇਖ ਰਹੇ ਹੋ ਅੱਜ ਸਾਰਾ ਆਪਣੇ ਜਸਵੰਤ ਸਿੰਘ ਜੀ, ਜੋ ਕਿ ਕਮਲ ਖਾਨ ਜੀ ਦੇ ਫਾਦਰ ਨੇ, ਕਮਲ ਖਾਨ ਜੀ ਨੇ ਆਉਣਾ ਸੀਗਾ, ਉਹ ਵੀ ਕਿਸੇ ਕਾਰਨ ਨਹੀਂ ਆ ਸਕੇ। ਬਾਬਾ ਸੰਤ ਸੁਰਜੀਤ ਸਿੰਘ ਜੀ ਆਪਣੇ ਘਰੁੜਕੀ ਸਾਹਿਬ ਵਾਲੇ, ਭਾਈ ਜਗਜੀਤ ਸਿੰਘ ਜੀ ਕੋਮਲ ਸਾਹਿਬ, ਜੋ ਕਿ ਸਾਡੇ ਭਾਈਚਾਰੇ ਚੋਂ, ਜਿਨ੍ਹਾਂ ਨੇ ਬਹੁਤ ਸੋਹਣਾ ਰਸ ਭਿੰਨਾ ਕੀਰਤਨ ਕੀਤਾ, ਸੰਗਤਾਂ ਨੂੰ ਨਿਹਾਲ ਕੀਤਾ, ਤੇ ਬਾਬਾ ਸ਼ੇਰ ਸਿੰਘ ਜੀ, ਜਿਨ੍ਹਾਂ ਨੇ ਕਿ ਮੈਂ ਸਮਝਦਾ ਸਵੇਰੇ ਜਿਨ੍ਹਾਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ। ਸੋ ਅੱਜ ਇਹ ਬਹੁਤ ਜਿਹੜਾ ਹਿਰਦਾ ਜਿੱਥੇ ਮੈਂ ਕਹਿੰਦਾ ਵੀ ਰਿਣੀ ਆ ਸਾਡੀ ਸਾਰੇ ਜਿੰਨੇ ਆਪਣੇ ਭਾਈਚਾਰੇ ਦੇ, ਸਾਡਾ ਜਿੰਨੀ ਆਵਾਮ ਆਇਆ। ਸੋ ਅੱਜ ਕਾਕਾ ਰਣਦੀਪ ਜੀ ਸਾਡੇ ਸਾਬਕਾ ਮੰਤਰੀ ਸਾਹਿਬ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਮਲੋਹ ਦੇ ਜਿਹੜੇ ਮੈਂਬਰ ਨੇ ਆਪਣੇ ਰਵਿੰਦਰ ਖਾਲਸਾ ਜੀ, ਜੇ ਜਿਹੜੇ ਕਿ 21,000 ਰੁਪਏ ਅਨਾਉਂਸ ਕਰਕੇ ਗਏ ਨੇ, ਕਾਕਾ ਰਣਦੀਪ ਜੀ ਵੀ 21,000 ਰੁਪਏ ਅਨਾਉਂਸ ਕਰਕੇ ਗਏ ਨੇ। ਸਾਡੇ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਉਹ ਵੀ ਮੈਂ ਸਮਝਦਾ ਆਏ ਨੇ। ਸਾਡੇ ਚੜ੍ਹਦੀ ਕਲਾ ਤੋਂ ਜੋ ਆਪਣਾ ਟਾਈਮ ਟੀਵੀ ਆ, ਉਹਦੇ ਸੰਪਾਦਕ ਜਗਜੀਤ ਸਿੰਘ ਦਰਦੀ ਸਾਹਿਬ ਨੇ, ਉਹਨਾਂ ਦੇ ਆਪਣੇ ਵੱਲੋਂ ਹਰਪ੍ਰੀਤ ਸਿੰਘ ਜੀ ਦਰਦੀ ਸਾਹਿਬ ਆਏ ਸੀ, ਜੋਗਿੰਦਰ ਸਿੰਘ ਜੀ ਓਬਰਾਏ ਸਾਹਿਬ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਪ੍ਰਿੰਸ ਜੀ, ਸਾਡੇ ਆਪਣੇ ਪਲੈਨਿੰਗ ਬੋਰਡ ਦੇ ਸਾਬਕਾ ਚੇਅਰਮੈਨ ਹਰਿੰਦਰ ਭਾਂਬਰੀ ਜੀ, ਤਕਰੀਬਨ ਸਾਰੇ ਮਿਊਨਸੀਪਲ ਕੌਂਸਲ ਜਿਹੜੇ ਗੋਬਿੰਦਗੜ੍ਹ ਮੇਰੇ ਸਾਥੀ ਨੇ, 10 ਵੀ ਮਿਊਨਸੀਪਲ ਕੌਂਸਲ ਆ, ਵੱਖ-ਵੱਖ ਆਪਣੇ ਅਦਾਰਿਆਂ ਦੇ ਜਿਹੜੇ ਅਫਸਰ ਸਾਹਿਬਾਨ, ਸਾਰੀ ਟੀਮ ਹੈ। ਤੁਸੀਂ ਦੇਖਿਆ ਸਵੇਰ ਤੋਂ ਅਸੀਂ ਲੈ ਕੇ 9 ਵਜੇ ਤੋਂ ਲੈ ਕੇ ਇਹ ਜਿਹੜਾ ਕਥਾ ਕੀਰਤਨ ਦਾ ਦਰਬਾਰ ਹੈ ਜਿਹੜਾ ਇਹ ਆਪਣਾ ਚੱਲ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਛੋਲੇ ਗਾਏ ਨੇ, ਭਾਈ ਮਰਦਾਨਾ ਜੀ ਦੀ ਆਪਣੇ ਇੱਥੋਂ ਆਪਣੇ ਮੈਂ ਸਮਝਦਾ ਕਥਾ ਕੀਰਤਨ ਹੋਈ ਹੈ। ਪ੍ਰੈਸ ਤੋਂ ਸਾਡੀ ਜਿੰਨੀ ਵੀ ਪ੍ਰੈਸ ਆਈ ਆ, ਉਹਨਾਂ ਦਾ ਵੀ ਮੈਂ ਸਾਰਿਆਂ ਦਾ ਰਿਣੀ ਆ। ਤੁਸੀਂ ਵੀ ਸਾਰੇ ਸਾਥੀ ਸਵੇਰ ਦੇ ਤੁਸੀਂ ਇਹਨਾਂ ਨੂੰ ਉਹ ਕਰ ਰਹੇ ਹੋ, ਸੁੱਖ ਅਮਰਤ ਟੀਵੀ, ਸਾਡੇ ਹੱਕ ਪੰਜਾਬ ਦਾ ਟੀਵੀ ਤੇ ਰਿੰਕੂ ਜੀ ਸਾਹਨੇਵਾਲ ਤੋਂ, ਹੋਰ ਵੀ ਜਿਹੜੇ ਆਪਣੇ ਸਾਡੇ ਪੱਤਰਕਾਰ ਜੀਵ ਜੋਸ਼ੀ ਜੀ ਖੜੇ ਨੇ ਪਿੱਛੇ, ਬਲਜਿੰਦਰ ਜੀ ਆਏ ਸੀਗੇ, ਸਾਡੇ ਆਪਣੇ ਇੰਡੀਆ ਨਿਊਜ਼ ਤੋਂ ਆਪਣੇ ਰਜੇਸ਼ ਸ਼ਰਮਾ ਜੀ ਆਏ ਸੀ, ਸੁਰੇਸ਼ ਸ਼ਰਮਾ ਜੀ ਆਏ ਸੀ, ਬਲਜਿੰਦਰ ਜੀ ਆਏ ਸੀ, ਜਗਦੇਵ ਜੀ ਆਏ ਸੀ ਜਗਬਾਣੀ ਤੋਂ, ਬਹੁਤ ਸਾਰੇ ਸਾਥੀ ਆਏ ਨੇ।
ਜਗਤਾਰ ਘਟਾਣੀ
ਸੋ ਸਾਰਿਆਂ ਦਾ ਮੈਂ ਹਿਰਦਿਓਂ ਰਿਣੀ ਆ ਸਾਡੀ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੋਸਾਇਟੀ ਵੱਲੋਂ। ਇਸੇ ਤਰ੍ਹਾਂ ਅਸੀਂ ਇਹ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਜਿਹੜਾ ਇਹ ਅੱਗੇ ਕਾਰਜ ਕਰਦੇ ਜਾਈਏ। ਅਤੇ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਤੁਹਾਡੇ ਆਪਣੇ ਟੀਵੀ ਚੈਨਲ ਰਾਹੀਂ ਕਿ ਅਸੀਂ ਬਹੁਤ ਦੇਰ ਦੇ, ਮੈਂ ਸਮਝਦਾ ਵੀ ਅਸੀਂ ਸਾਡੀ ਕੌਮ ਪਿੱਛੇ ਆ, ਸਾਡਾ ਭਾਈਚਾਰਾ ਪਿੱਛੇ ਆ। ਸਾਡੀ ਇਹ ਟੀਚਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਆਪਣੇ ਭਾਈਚਾਰੇ ਲਈ ਇੱਕ ਵੱਡਾ ਭਵਨ ਉਸਾਰਨ ਜਾ ਰਹੇ ਹਾਂ, ਚਾਹੇ ਮੈਨੂੰ ਉਹਦੇ ਲਈ ਆਪਣਾ ਮਕਾਨ ਵੀ ਗਿਰਵੀ ਆਪਣੇ ਕਰਨਾ ਪਵੇ ਗਿਰਵੀ। ਸੋ ਮੈਂ ਤੁਹਾਡੇ ਸਾਰਿਆਂ ਨਾਲ ਇਹ ਵਾਅਦਾ ਕਰਦਾ, ਚਾਹੇ ਮੈਂ ਭੀਖ ਮੰਗਾਂ ਕਿਸੇ ਤੋਂ, ਚਾਹੇ ਆਪਣਾ ਘਰ ਗਿਰਵੀ ਰੱਖੀਏ, ਸਾਡਾ ਸਾਰਿਆਂ ਦਾ ਇਹ ਅਹਿਦ ਹੋਣਾ ਚਾਹੀਦਾ ਵੀ ਅਸੀਂ ਇੱਕ ਸਾਡੀ ਜਗ੍ਹਾ ਹੋਣੀ ਚਾਹੀਦੀ ਆ। ਸਾਰੇ ਭਾਈਚਾਰਿਆਂ ਦਾ ਸਥਾਨ ਬਣੇ ਹੋਏ ਨੇ। ਸਾਡੇ ਭਾਈ ਮਰਦਾਨਾ ਜੀ ਦਾ ਵੀ ਜਿਹੜਾ ਮੈਂ ਸਮਝਦਾ ਸਥਾਨ ਸਾਡੇ ਭਾਈ ਮਰਦਾਨਾ ਜੀ ਦਾ ਬਣਨਾ ਚਾਹੀਦਾ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ।
ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਅੱਜ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬਹੁਤ ਮੰਡੀ ਗੋਬਿੰਦਗੜ੍ਹ ਚੋਂ ਆਈਆਂ ਨੇ ਤੇ ਬਾਹਰੇ ਬਾਕੀ ਕੌੜੀ, ਲਿਬੜੇ, ਬਾਹੂ ਮਾਜਰੇ ਤੋਂ ਬਹੁਤ ਸੰਗਤ ਆਈ ਆ ਸਾਡੇ ਨਾਲ ਤੇ ਆ ਕੇ ਚਲੇ ਗਈ ਆ। ਤੇ ਅਸੀਂ ਅੱਗੇ ਵਾਸਤੇ ਬੇਨਤੀ ਕਰਦੇ ਹਾਂ ਵੀ ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੋਸਾਇਟੀ ਦਾ ਅਰਜਿੰਦਰ ਸਿੰਘ ਬਿੱਟੂ ਜੀ ਪ੍ਰਧਾਨ ਨੇ ਸਾਡੇ, ਮੈਂ ਸੀਨੀਅਰ ਮੀਤ ਪ੍ਰਧਾਨ ਆ ਤੇ ਹੋਰ ਸਾਡੀ ਟੀਮ ਆ ਜਿੰਨੀ ਵੀ ਹੈਗੀ। ਤੇ ਬਾਕੀ ਹੁਣ ਸਾਡੇ ਨਾਲ ਮਾਝੇ ਅਤੇ ਮਾਲਵੇ ਦੁਆਬੇ ਦੇ ਜੁੜੇ ਨੇ, ਰੰਗਾ ਸਾਈਂ ਰੰਗਾ ਜੀ ਤੇ ਪੰਮਾ ਰੋਪੜ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਇਦਾਂ ਹੀ ਆਪ ਸਹਿਯੋਗ ਦਿੰਦੇ ਰਹੋ ਤੇ ਪ੍ਰੋਗਰਾਮ ਕਰਾਉਂਦੇ ਰਹੋ, ਟੀਮ ਦੇ ਨਾਲ ਜੁੜਿਆ ਰਹੋ। ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਦੇ ਇਹ ਭਾਈ ਮਰਦਾਨਾ ਜੀ ਦਾ 567ਵਾਂ ਜਨਮ ਦਿਹਾੜਾ ਸੀਗਾ ਤੇ ਅਸੀਂ ਸਾਰੇ ਸਿੱਖ ਜਗਤ ਨੂੰ ਭਾਈ ਮਰਦਾਨਾ ਜੀ, ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਲੱਖ ਲੱਖ ਵਧਾਈਆਂ ਦਿੰਦੀ ਆ ਤੇ ਇਦਾਂ ਹੀ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਦਾ ਸਹਿਯੋਗ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਵਿਸ਼ਵ ਰਬਾਬੀ ਸੰਸਥਾ ਨੇ ਜਿਹੜਾ ਰਚਿਆ, ਇਹ ਵਧਾਈ ਦੇ ਪਾਤਰ ਨੇ ਸਾਰੇ ਅਹੁਦੇਦਾਰ ਬਿੱਟੂ ਜੀ, ਜੀਤ ਜੀ। ਕੋਈ ਅਸੀਂ ਬੜਾ ਲੰਮਾ ਅਰਸਾ ਸਾਲ ਸਾਡੇ ਪਹਿਲਾਂ ਬਹੁਤ ਹੀ ਅੱਛੇ ਪ੍ਰਧਾਨ ਦਾ ਇਹ ਕੰਮ ਨਿਭਾ ਰਹੇ ਨੇ ਬਿੱਟੂ ਜੀ। ਇਸ ਤੋਂ ਪਹਿਲਾਂ ਵੀ ਸ਼ੁਰੂਆਤ ਅਸੀਂ ਕੀਤੀ ਸੀ, ਜੀਤ ਖਾਨ ਜੀ ਸਾਡੇ ਨਾਲ ਨੇ, ਉਦੋਂ ਦੇ ਪੁਰਾਣੇ ਜੁੜੇ ਹੋਏ ਸਾਡੇ ਸਵਰਗਵਾਸੀ ਸਿੰਗਰ ਸਰਦੂਲ ਸਿਕੰਦਰ ਜੀ, ਉਹ ਇਹ ਉਪਰਾਲਾ ਸੀ ਉਦੋਂ ਕੀਤਾ ਸੀ, ਪਰ ਕੁਝ ਸਾਡੇ ਹੀ ਵੱਲੋਂ ਕਮੀਆਂ ਕਾਫੀ ਰਹਿ ਗਏ। ਮੈਂ ਤਾਂ ਇਹ ਕਹਿ ਸਕਦਾ ਕਿ ਅਸੀਂ ਆਪਣੀ ਬਰਾਦਰੀ ਨੂੰ ਅਵੇਅਰਨੈਸ ਨਹੀਂ ਦੇ ਸਕੇ, ਮੈਸੇਜ ਨਹੀਂ ਪਹੁੰਚਾ ਸਕੇ। ਤੁਹਾਡੇ ਮਾਧਿਅਮ ਰਾਹੀਂ ਅੱਜ ਵੀ ਮੈਂ ਆਪਣੀ ਬਰਾਦਰੀ ਨੂੰ ਮੈਸੇਜ ਦਿੰਦਾ ਕਿ ਆਓ ਇਹਨਾਂ ਦੇ ਨਾਲ, ਇਹ ਯੰਗ ਨੇ ਸਾਰੇ ਔਰ ਸਾਡੇ ਰੁਝੇਵੇਂ ਕੁਝ ਜ਼ਿਆਦਾ ਹੁੰਦੇ ਨੇ, ਆਪ ਜੀ ਨੂੰ ਪਤਾ ਹੈ। ਇਸ ਕਰਕੇ ਮੈਂ ਆਪਣੇ ਵੱਲੋਂ ਪੂਰੀ ਬਰਾਦਰੀ ਨੂੰ ਮੈਸੇਜ ਦਿੰਦਾ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰੋ ਤੇ ਬਾਬਾ ਮਰਦਾਨਾ ਜੀ ਦਾ ਜੋ ਟੀਚਾ ਸੀਗਾ, ਜੋ ਉਹਨਾਂ ਦਾ ਉਦੇਸ਼ ਸੀ, ਉਹ ਅਸੀਂ ਘਰ ਘਰ ਤੱਕ ਪਹੁੰਚਾਈਏ। ਇਹੀ ਮੈਂ ਬੇਨਤੀ ਕਰਨਾ ਚਾਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਦਾ 567ਵਾਂ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਭਾਵਨਾ ਨਾਲ ਮੰਡੀ ਗੋਬਿੰਦਗੜ੍ਹ ਵਿਖੇ ਪੰਜਾਬ ਲੈਵਲ ਦਾ ਪ੍ਰੋਗਰਾਮ ਕਰਵਾਇਆ ਗਿਆ, ਮਹਾਨ ਕੀਰਤਨ ਦਰਬਾਰ। ਇਹ ਕੀਰਤਨ ਦਰਬਾਰ ਪੰਜਾਬ ਦੇ ਪ੍ਰਧਾਨ ਰਜਿੰਦਰ ਸਿੰਘ ਬਿੱਟੂ ਤੇ ਸੀਨੀਅਰ ਮੀਤ ਪ੍ਰਧਾਨ ਜੀਤ ਗੋਰੀਆ ਜੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਹ ਪ੍ਰੋਗਰਾਮ ਸਵੇਰ 9 ਵਜੇ ਤੋਂ ਲਗਭਗ 3 ਵਜੇ ਤੱਕ ਚੱਲਦਾ ਰਿਹਾ। ਇਸ ਵਿੱਚ ਸੰਤ ਮਹਾਂਪੁਰਖ ਘਨੁੜਕੀ ਵਾਲੇ ਸੰਤ ਬਾਬਾ ਸੁਰਜੀਤ ਸਿੰਘ ਜੀ ਪਹੁੰਚੇ ਸੀ ਤੇ ਹਜ਼ੂਰੀ ਰਾਗੀ ਆਪਣੇ ਜਗਜੀਤ ਸਿੰਘ ਜੀ ਕੋਮਲ, ਉਹ ਵੀ ਪਹੁੰਚੇ ਸੀਗੇ।
ਤੁਸੀਂ ਕਿੰਨੀ ਕੁ ਸੰਗਤ ਲੈ ਕੇ ਆਏ ਸੀਗੇ?
ਅਸੀਂ ਪਿੰਡ ਕਢਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਬੰਟੀ ਕਢਾਣੀ, ਮੈਂ ਜ਼ਿਲ੍ਹਾ ਲੁਧਿਆਣਾ ਦਾ ਪ੍ਰਧਾਨ ਹਾਂ ਜੀ ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੋਸਾਇਟੀ।
ਮੈਂ ਤਾਂ ਹੀ ਮੈਸੇਜ ਕੀਤਾ। ਬਿਲਕੁਲ ਬਿਲਕੁਲ।
ਵੀ ਸਾਡਾ ਜੋ ਮੇਨ ਆਲੇ ਦੁਆਲੇ ਲੁਧਿਆਣੇ ਦੇ ਵਿੱਚ ਜਿੰਨੇ ਪਿੰਡ ਨੇ, ਉਹਨਾਂ ਦੇ ਵਿੱਚ ਜਿੰਨਾ ਵੀ ਸਾਡਾ ਭਾਈਚਾਰਾ, ਸਾਰਿਆਂ ਨੂੰ ਮੈਸੇਜ ਲਾਇਆ ਗਿਆ ਸੀਗਾ ਵੀ ਅਸੀਂ ਪਿੰਡ ਕਢਾਣੀ ਕਲਾਂ ਤੋਂ ਤੇ ਸਾਡੇ ਨਾਲ ਸੇਖੇ ਪਿੰਡ ਤੋਂ, ਮਲੌਦ ਦੇ ਕੋਲ ਸੇਖਾ ਪਿੰਡ ਆ ਉੱਥੋਂ ਤੇ ਕਢਾਣੀ ਕਲਾਂ ਤੋਂ ਤੇ ਸੰਗਤਾਂ
ਤੁਸੀਂ ਇੱਕ ਬੱਸ ਲੈ ਕੇ ਆਏ ਹੋ ਬਾਈ ਜੀ।
ਹਾਂਜੀ।
ਬਹੁਤ ਵੱਡੀ ਪ੍ਰਾਪਤੀ ਹੈ ਤੁਹਾਡੀ।
ਹਾਂਜੀ।
ਤੁਸੀਂ ਇੱਕ ਪ੍ਰਧਾਨ ਹੋਣ ਦੇ, ਜ਼ਿਲ੍ਹਾ ਲੁਧਿਆਣੇ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਆਪਦੀ ਡਿਊਟੀ ਨਿਭਾਈ ਆ।
ਹਾਂਜੀ।
ਧੰਨਵਾਦ ਤੁਹਾਡਾ, ਇਹ ਜਿਹੜਾ ਪ੍ਰੋਗਰਾਮ ਸਫਲ ਹੋਇਆ ਤੁਹਾਡੀ ਸਦਕਾ, ਕਿਉਂਕਿ ਜਿਹੜੇ ਨੌਜਵਾਨਾਂ ਦੇ ਸਦਕਾ ਹੀ ਪ੍ਰੋਗਰਾਮ ਕੀਤੇ ਨੇ। ਨੌ ਮਾਸ ਦਾ ਰਿਸ਼ਤਾ ਜਿਹੜਾ ਗੁਰਸਿੱਖੀ ਨਾਲ ਆ ਤੁਹਾਡਾ, ਉਹਨੂੰ ਤੁਸੀਂ ਇਦਾਂ ਹੀ ਕਾਇਮ ਰੱਖੋਗੇ?
ਹਾਂਜੀ, ਕਾਇਮ ਰੱਖਾਂਗੇ ਜੀ।
ਧੰਨਵਾਦ ਬਾਬੂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।